ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਨ ਦੀ ਕਲਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੇ ਜਿਹਦੇ ਵਿੱਚ ਆਪਾਂ ਵਿਆਕਰਨ ਦੇ ਪਿਛਲੇ ਪੇਪਰਾਂ ਦੇ ਪ੍ਰਸ਼ਨ ਉੱਤਰ ਹੈ ਜਿਹੜੇ ਉਹ ਹੱਲ ਕਰ ਰਹੇ ਹਾਂ, ਤੇ ਅੱਜ ਉਹਦੀ ਜਿਹੜੀ ਹੈ ਆਪਣੇ ਕੋਲੇ ਦਸਵਾਂ ਭਾਗ ਹੈ ਉਸ ਕਲਾਸ ਦਾ। ਪੰਜਾਬੀ ਵਿਆਕਰਨ ਦੇ ਪਿਛਲੇ ਪੇਪਰਾਂ ਦੇ ਵਿੱਚ ਆਏ ਪ੍ਰਸ਼ਨ ਉੱਤਰ। ਸੋ ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਜੀ ਤੇ ਇੱਕ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਤਾਂ ਜੋ ਆਪਾਂ ਆਪਣੀ ਅੱਜ ਦੀ ਕਲਾਸ ਆ ਜਿਹੜੀ ਉਹ ਸ਼ੁਰੂ ਕਰ ਸਕੀਏ ਜੀ।
ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਕਲਾਸ ਤੇ ਚੱਲਦੇ ਹਾਂ ਜੀ ਆਪਣੇ ਪਹਿਲੇ ਪ੍ਰਸ਼ਨ ਵੱਲ। ਸੋ ਪ੍ਰਸ਼ਨ ਨੰਬਰ ਇੱਕ, ਪ੍ਰਸ਼ਨ ਇੱਕ ਹੈ ਜੀ, ਇਹਨਾਂ ਵਿੱਚੋਂ ਸਧਾਰਨ ਵਾਕ ਦੀ ਪਹਿਚਾਣ ਕਰੋ। ਆਪਸ਼ਨ ਏ ਸੁਰਜੀਤ ਆਇਆ ਤੇ ਚਲਾ ਗਿਆ, ਬੀ ਵਿਦਿਆਰਥੀ ਕਿਤਾਬ ਪੜ੍ਹ ਰਹੇ ਹਨ, ਸੀ ਜਿਹੜੇ ਕੱਲ੍ਹ ਸਕੂਲ ਨਹੀਂ ਆਏ ਉਹ ਖੜ੍ਹੇ ਹੋ ਜਾਓ, ਤੇ ਡੀ ਹੌਸਲਾ ਰੱਖਣ ਵਾਲੇ ਸਦਾ ਕਾਮਯਾਬ ਹੁੰਦੇ ਹਨ। ਸੋ ਪ੍ਰਸ਼ਨ ਨੰਬਰ ਇੱਕ ਦੇ ਲਈ ਉੱਤਰ ਕਰ ਦਿਓ ਜੀ ਕਿ ਇਹਨਾਂ ਦੇ ਵਿੱਚੋਂ ਸਧਾਰਨ ਵਾਕ ਕਿਹੜਾ ਹੈ। ਹਾਂਜੀ, ਸੋ ਜਿਨ੍ਹਾਂ ਦਾ ਉੱਤਰ ਬੀ ਆਇਆ ਹੈ ਜੀ ਸਹੀ ਹੈ ਕਿ ਵਿਦਿਆਰਥੀ ਕਿਤਾਬ ਪੜ੍ਹ ਰਹੇ ਹਨ, ਇਹ ਆਪਣਾ ਸਹੀ ਉੱਤਰ ਬਣਦਾ, ਸਧਾਰਨ ਵਾਕ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਦੋ। ਮੂਲ ਨਾਲੋਂ ਵਿਆਜ ਵੱਧ ਦੇ ਅਰਥਾਂ ਨੂੰ ਸਹੀ ਰੂਪ ਵਿੱਚ ਦਰਸਾਉਣ ਵਾਲੇ ਅਖਾਣ ਦੀ ਪਹਿਚਾਣ ਕਰੋ। ਆਪਸ਼ਨ ਏ ਹੈ ਜੀ ਧੌਲਾ ਝਾਟਾ ਖਰਾਬ ਆਟਾ, ਬੀ ਢੋਲ ਦੇ ਅੰਦਰ ਪੋਲ, ਸੀ ਥੋਥਾ ਚਣਾ ਬਾਜੇ ਘਣਾ ਤੇ ਡੀ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ। ਹਾਂਜੀ, ਪ੍ਰਸ਼ਨ ਨੰਬਰ ਦੋ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਉੱਤਰ ਡੀ ਕਰਨ ਵਾਲੇ ਸਹੀ ਹਨ ਜੀ, ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੈ ਜਿਹੜਾ ਉਹ ਮੂਲ ਨਾਲੋਂ ਵਿਆਜ ਵੱਧ ਇਹਦੇ ਅਰਥਾਂ ਦੇ ਰੂਪ ਦੇ ਵਿੱਚ ਦਰਸਾਉਂਦਾ ਹੈ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਤਿੰਨ। ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਵਿਸ਼ੇਸ਼ਣ, ਬੀ ਸੰਬੰਧਕ, ਸੀ ਕਿਰਿਆ ਵਿਸ਼ੇਸ਼ਣ ਤੇ ਡੀ ਯੋਜਕ। ਹਾਂਜੀ, ਪ੍ਰਸ਼ਨ ਨੰਬਰ ਤਿੰਨ ਦੇ ਲਈ ਉੱਤਰ ਕਰ ਦਿਓ ਜੀ। ਉੱਤਰ ਡੀ ਕਰਨ ਵਾਲੇ ਸਹੀ ਹਨ ਜੀ, ਇਸ ਨੂੰ ਅਸੀਂ ਯੋਜਕ ਕਹਿੰਦੇ ਹਾਂ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਚਾਰ।
ਜਿਉਂਦਾ ਰਹੋ ਰੱਬ ਤੇਰੀ ਵੱਡੀ ਉਮਰ ਕਰੇ ਵਾਕ ਵਿੱਚ ਕਿਹੜੇ ਦੋ ਵਿਸ਼ਰਾਮ ਚਿੰਨ੍ਹ ਲੋੜੀਂਦੇ ਹਨ? ਆਪਸ਼ਨ ਏ ਕਾਮਾ ਬਿੰਦੀ ਤੇ ਡੰਡੀ, ਬੀ ਕਾਮਾ ਤੇ ਡੰਡੀ, ਸੀ ਦੋਬਿੰਦੀ ਤੇ ਡੰਡੀ, ਡੀ ਵਿਸਮਿਕ ਚਿੰਨ੍ਹ ਤੇ ਡੰਡੀ। ਹਾਂਜੀ, ਪ੍ਰਸ਼ਨ ਨੰਬਰ ਚਾਰ ਦੇ ਲਈ ਉੱਤਰ ਕਰ ਦਿਓ ਜੀ। ਜੀ, ਜਿਨ੍ਹਾਂ ਦਾ ਉੱਤਰ ਡੀ ਆਇਆ ਬਿਲਕੁਲ ਸਹੀ ਹੈ। ਇਸ ਦੇ ਵਿੱਚ ਵਿਸਮਿਕ ਚਿੰਨ੍ਹ ਤੇ ਐਂਡ ਤੇ ਉੱਪਰ ਡੰਡੀ ਲੱਗੇਗਾ। ਜਿਉਂਦੇ ਰਹੋ ਤੋਂ ਬਾਅਦ ਵਿਸਮਿਕ ਚਿੰਨ੍ਹ ਤੇ ਲਾਸਟ ਦੇ ਉੱਪਰ ਡੰਡੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਜ। ਇਹਨਾਂ ਵਿੱਚੋਂ ਕਿਹੜਾ ਸ਼ੁੱਧ ਸ਼ਬਦ ਹੈ? ਆਪਸ਼ਨ ਏ ਕਹਿਣਾ, ਬੀ ਕਹਿਣਾ, ਸੀ ਕਹਿਣਾ ਤੇ ਡੀ ਕਹਿਣਾ। ਹਾਂਜੀ, ਦੋਵਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜਾ ਸ਼ਬਦ ਹੈ ਜਿਹੜਾ ਉਹ ਕਹਿਣਾ ਦਾ ਸਹੀ ਸ਼ਬਦ ਜੋੜ ਹੈ? ਸੋ ਪ੍ਰਸ਼ਨ ਨੰਬਰ ਪੰਜ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਇੱਥੇ ਉੱਤਰ ਏ ਕਰਨ ਵਾਲੇ ਸਹੀ ਹਨ। ਕੱਕਾ ਹਾਹੇ ਸਿਆਰੀ ਨਾਣੇ ਕੰਨਾ ਕਹਿਣਾ ਦਾ ਸ਼ੁੱਧ ਸ਼ਬਦ ਬਣਦਾ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੇ। ਕਿਹੜਾ ਸ਼ਬਦ ਭਾਵਵਾਚੀ ਨਾਂਵ ਦੇ ਅਰਥਾਂ ਨੂੰ ਨਹੀਂ ਦਰਸਾਉਂਦਾ? ਆਪਸ਼ਨ ਏ ਸਹਿਣਸ਼ੀਲਤਾ, ਬੀ ਕੋਹਿਨੂਰ, ਸੀ ਸਿਆਣਪ ਤੇ ਡੀ ਕੁੜੱਤਣ। ਹਾਂਜੀ, ਪ੍ਰਸ਼ਨ ਨੰਬਰ ਛੇ ਦੇ ਲਈ ਉੱਤਰ ਕਰ ਦਿਓ। ਇੱਥੇ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ। ਕੋਹਿਨੂਰ ਹੈ ਜਿਹੜਾ ਉਹ ਇਸ ਨੂੰ ਨਹੀਂ ਦਰਸਾਉਂਦਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੱਤ। ਕਿਹੜਾ ਪੰਜਾਬੀ ਦਾ ਬਿਆਨੀਆ ਵਾਕ ਨਹੀਂ ਹੈ? ਆਪਸ਼ਨ ਏ ਪਿਆਰ ਵਿੱਚ ਮੋਏ ਬੰਦਿਆਂ ਦੇ ਬਚਨ ਕਵਿਤਾ ਹਨ, ਬੀ ਵਿਦਿਆਰਥੀ ਪੜ੍ਹਨ ਵਿੱਚ ਕਮਜ਼ੋਰ ਹਨ, ਸੀ ਕਵੀ ਚਿੱਤ ਇੱਕ ਪਾਰਦਰਸ਼ੀ ਅਨੋਖਾ ਸ਼ੀਸ਼ਾ ਹੈ ਤੇ ਡੀ ਪਤਾ ਨਹੀਂ ਉਹ ਅੱਜ ਆਵੇਗਾ ਜਾਂ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਸੱਤ ਦੇ ਲਈ ਉੱਤਰ ਕਰ ਦਿਓ ਜੀ। ਕੀ ਉੱਤਰ ਬਣੇਗਾ ਜੀ ਇਸ ਦਾ?
ਜੀ, ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਸਹੀ ਹੈ ਜੀ, ਕਿ ਪਤਾ ਨਹੀਂ ਉਹ ਅੱਜ ਆਵੇਗਾ ਜਾਂ ਨਹੀਂ, ਇਹ ਬਿਆਨੀਆ ਵਾਕ ਦੀ ਕਿਸਮ ਨਹੀਂ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅੱਠ। ਪੰਜਾਬੀ ਵਾਕਾਂ ਦੇ ਵਰਗੀਕਰਨ ਦੇ ਦੋ ਮੁੱਖ ਆਧਾਰ ਹਨ। ਆਪਸ਼ਨ ਏ ਅਰਥ ਤੇ ਕਾਰਜ, ਬੀ ਰੂਪ ਤੇ ਕਾਰਜ, ਸੀ ਬਣਤਰ ਤੇ ਕਾਰਜ, ਡੀ ਰੂਪ ਤੇ ਕਾਰਜ। ਸੇਮ ਸੇਮ ਹੋ ਗਿਆ ਜੀ। ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆਇਆ ਉਹ ਸਹੀ ਹੈ ਜੀ, ਕਿ ਬਣਤਰ ਤੇ ਕਾਰਜ ਦੇ ਆਧਾਰ ਤੇ ਪੰਜਾਬੀ ਵਾਕਾਂ ਦਾ ਅਸੀਂ ਵਰਗੀਕਰਨ ਕਰਦੇ ਹਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਨੌ। ਬਣਤਰ ਦੇ ਪੱਧਰ ਤੇ ਪੰਜਾਬੀ ਭਾਸ਼ਾ ਦੇ ਵਾਕਾਂ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾਂਦਾ ਹੈ? ਆਪਸ਼ਨ ਏ ਪੰਜ, ਬੀ ਚਾਰ, ਸੀ ਤਿੰਨ ਤੇ ਡੀ ਅੱਠ। ਹਾਂਜੀ, ਪ੍ਰਸ਼ਨ ਨੰਬਰ ਨੌ ਦੇ ਲਈ ਉੱਤਰ ਕਰਿਓ ਜੀ। ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਸੀ ਬਿਲਕੁਲ ਸਹੀ ਹੈ, ਤਿੰਨ ਆਏਗਾ ਜੀ ਇਸ ਦਾ ਆਨਸਰ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਦਸ। ਉਸਨੇ ਬਾਜ਼ਾਰ ਜਾ ਕੇ ਕਿਤਾਬਾਂ ਖਰੀਦੀਆਂ ਵਾਕ ਦੀ ਸ਼੍ਰੇਣੀ ਕਿਹੜੀ ਹੈ? ਆਪਸ਼ਨ ਏ ਸੰਯੁਕਤ ਵਾਕ, ਬੀ ਮਿਸ਼ਰਤ ਵਾਕ, ਸੀ ਸਧਾਰਨ ਵਾਕ ਤੇ ਡੀ ਬਿਆਨੀਆ ਵਾਕ। ਹਾਂਜੀ, ਪ੍ਰਸ਼ਨ ਨੰਬਰ ਦਸ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਆਇਆ ਹੈ ਜੀ ਬੀ ਸਹੀ ਹੈ, ਮਿਸ਼ਰਤ ਵਾਕ ਕਹਿੰਦੇ ਹਨ ਇਸ ਨੂੰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਗਿਆਰਾਂ। ਪੰਜਾਬੀ ਵਿੱਚ ਸਧਾਰਨ ਵਾਕ ਦੀ ਸਹੀ ਤਰਤੀਬ ਹੈ। ਆਪਸ਼ਨ ਏ ਕਰਤਾ ਕਰਮ ਕਿਰਿਆ, ਬੀ ਕਰਮ ਕਰਤਾ ਕਿਰਿਆ, ਸੀ ਕਰਤਾ ਕਰਮ ਕਿਰਿਆ ਤੇ ਡੀ ਕਿਰਿਆ ਕਰਮ ਤੇ ਕਰਤਾ। ਹਾਂਜੀ, ਸਹੀ ਸੀਕੁਐਂਸ ਚੂਜ਼ ਕਰਨਾ ਜੀ ਆਪਾਂ ਇਸ ਦਾ। ਕੀ ਬਣਦਾ ਹੈ ਜੀ ਇਹ?
ਜੀ। ਸੋ ਇਹਦੇ ਲਈ ਜੀ ਜਿਨ੍ਹਾਂ ਨੇ ਉੱਤਰ ਸੀ ਕੀਤਾ ਹੈ ਉਹ ਸਹੀ ਹੈ। ਕਰਤਾ, ਕਰਮ ਤੇ ਕਿਰਿਆ ਸਾਡੀ ਪੰਜਾਬੀ ਦੇ ਵਿੱਚ ਸਧਾਰਨ ਵਾਕ ਦੀ ਤਰਤੀਬ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਰਾਂ। ਸੰਯੁਕਤ ਵਾਕ ਹੁੰਦਾ ਹੈ। ਆਪਸ਼ਨ ਏ ਸਮਾਨ ਉਪਵਾਕਾਂ ਦਾ ਜੋੜ, ਬੀ ਸਮਾਨ ਤੇ ਅਧੀਨ ਵਾਕੰਸ਼ਾਂ ਦਾ ਜੋੜ, ਤੇ ਸੀ ਹੈ ਜੀ ਦੋ ਵਾਕੰਸ਼ਾਂ ਦਾ ਜੋੜ, ਡੀ ਦੋ ਅਧੀਨ ਉਪਵਾਕਾਂ ਦਾ ਜੋੜ। ਜੀ। ਸੋ ਪ੍ਰਸ਼ਨ ਨੰਬਰ ਬਾਰਾਂ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਕੀਤਾ ਹੈ ਜੀ ਏ, ਉਹ ਸਹੀ ਹੈ। ਸਮਾਨ ਉਪਵਾਕਾਂ ਦਾ ਜੋੜ ਹੈ ਜੀ ਸੰਯੁਕਤ ਵਾਕ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਰਾਂ। ਕਿਹੜੇ ਵਾਕਾਂ ਦੀ ਬਣਤਰ ਵਿਆਕਰਣ ਪੱਖੋਂ ਅਸਾਵੀਂ ਹੁੰਦੀ ਹੈ? ਆਪਸ਼ਨ ਏ ਸਧਾਰਨ ਵਾਕਾਂ ਦੀ, ਬੀ ਸਵਾਧੀਨ ਵਾਕਾਂ ਦੀ, ਸੀ ਮਿਸ਼ਰਤ ਵਾਕਾਂ ਦੀ ਤੇ ਡੀ ਸੰਯੁਕਤ ਵਾਕਾਂ ਦੀ। ਹਾਂਜੀ, ਪ੍ਰਸ਼ਨ ਨੰਬਰ ਤੇਰਾਂ ਦੇ ਲਈ ਉੱਤਰ ਕਰ ਦਿਓ ਜੀ। ਜੀ। ਸੋ ਉੱਤਰ ਸੀ ਬਿਲਕੁਲ ਸਹੀ ਹੈ। ਮਿਸ਼ਰਤ ਵਾਕਾਂ ਦੀ ਜਿਹੜੀ ਬਣਤਰ ਹੈ ਉਹ ਪੱਖੋਂ ਕਹਿ ਲਓ ਬਣਤਰ ਪੱਖੋਂ ਅਸਾਵੀਂ ਹੁੰਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਦਾਂ। ਗੱਗਾ ਤੇ ਘੱਗਾ ਨਾਲ ਅੰਕਿਤ ਹੋਣ ਵਾਲੀਆਂ ਧੁਨੀਆਂ ਦੇ ਉਚਾਰਨ ਵਿੱਚ ਸਾਂਝ ਹੈ। ਆਪਸ਼ਨ ਏ ਸੁਰ ਉਚਾਰਨ ਦੀ, ਬੀ ਨਾਦੀ ਅਲਪ ਪ੍ਰਾਣ ਮਹਾਪ੍ਰਾਣ ਧੁਨੀਆਂ ਦੀ, ਨਾਦੀ ਅਲਪ ਪ੍ਰਾਣ ਧੁਨੀਆਂ ਦੀ, ਸੀ ਡਕਵੇਂ ਵਿਅੰਜਨ ਹੋਣ ਦੀ ਤੇ ਡੀ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ, ਪ੍ਰਸ਼ਨ ਨੰਬਰ ਚੌਦਾਂ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ ਬਿਲਕੁਲ ਸਹੀ ਹੈ ਕਿ ਸੁਰ ਉਚਾਰਨ ਦੀ ਜਿਹੜੀ ਹੈ ਉਹ ਧੁਨੀ ਉਚਾਰਨ ਦੇ ਵਿੱਚ ਸਾਂਝ ਹੈ ਗੱਗਾ ਤੇ ਘੱਗਾ ਦੇ ਵਿੱਚ ਸੁਰ ਉਚਾਰਨ ਦੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੰਦਰਾਂ। ਚਾਹ ਤੇ ਸ਼ਬਦ ਵਿੱਚ ਪੰਜਾਬੀ ਦੀ ਕਿਹੜੀ ਸੁਰ ਸਥਾਪਿਤ ਹੁੰਦੀ ਹੈ? ਆਪਸ਼ਨ ਏ ਉੱਚੀ, ਬੀ ਮੱਧਮ, ਸੀ ਨੀਵੀਂ ਤੇ ਡੀ ਕੋਈ ਨਹੀਂ। ਗਗਨੀਤ ਜੀ ਸਤਿ ਸ਼੍ਰੀ ਅਕਾਲ, ਪਰਮ ਜੀ ਸਤਿ ਸ਼੍ਰੀ ਅਕਾਲ, ਪ੍ਰੀਤ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਸੋ ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਉੱਤਰ ਦੇ ਦਿਓ ਜੀ। ਨਛੱਤਰ ਜੀ ਸਤਿ ਸ਼੍ਰੀ ਅਕਾਲ।
ਸੋ ਪ੍ਰਸ਼ਨ ਨੰਬਰ ਪੰਦਰਾਂ ਦੇ ਲਈ ਆਪਸ਼ਨ ਏ ਸਹੀ ਹੈ, ਉੱਚੀ ਸੁਰ ਹੁੰਦੀ ਹੈ ਜੀ ਇਸ ਦੇ ਵਿੱਚ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸੋਲਾਂ। ਭਾਸ਼ਾ ਵਿਗਿਆਨ ਸੰਕਲਪ ਤੇ ਦਿਸ਼ਾਵਾਂ ਦਾ ਸੰਪਾਦਕ ਹੈ। Option A Joginder Singh Puar, B Harkirat Singh, C Baldev Singh Cheema ਤੇ ਡੀ ਪ੍ਰੇਮ ਪ੍ਰਕਾਸ਼ ਸਿੰਘ। ਹਾਂਜੀ, ਪ੍ਰਸ਼ਨ ਨੰਬਰ ਸੋਲਾਂ ਦੇ ਲਈ ਉੱਤਰ ਕਰ ਦਿਓ ਜੀ। ਸੋ ਜਿਨ੍ਹਾਂ ਨੇ ਉੱਤਰ ਏ ਕੀਤਾ ਹੈ ਜੀ, ਬਿਲਕੁਲ ਸਹੀ ਹੈ ਕਿ ਜੋਗਿੰਦਰ ਸਿੰਘ ਪੁਆਰ ਸੰਪਾਦਕ ਹੈ ਜੀ ਇਸ ਪੁਸਤਕ ਦੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਰਾਂ। ਲਾਂਗ ਤੇ ਪੈਰੋਲ ਸੰਕਲਪ ਹੈ। ਆਪਸ਼ਨ ਏ ਸ਼ੈਲੀ ਵਿਗਿਆਨ ਦਾ, ਬੀ ਅਰਥ ਵਿਗਿਆਨ ਦਾ, ਸੀ ਭਾਸ਼ਾ ਵਿਗਿਆਨ ਦਾ ਤੇ ਡੀ ਆਲੋਚਨਾ ਸ਼ਾਸਤਰ ਦਾ। ਹਾਂਜੀ, ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਉੱਤਰ ਦੇ ਦਿਓ ਜੀ। ਸੋ ਉੱਤਰ ਸੀ ਕਰਨ ਵਾਲੇ ਸਹੀ ਹਨ ਜੀ ਕਿ ਭਾਸ਼ਾ ਵਿਗਿਆਨ ਦਾ ਸੰਕਲਪ ਹੈ ਲਾਂਗ ਤੇ ਪੈਰੋਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਰਾਂ। ਪੰਜਾਬੀ ਭਾਸ਼ਾ ਦੀ ਅਵਿਕਾਰੀ ਸ਼ਬਦਾਵਲੀ ਦੇ ਵਰਗਾਂ ਦੀ ਗਿਣਤੀ ਹੈ। ਆਪਸ਼ਨ ਏ ਦੋ, ਬੀ ਚਾਰ, ਸੀ ਪੰਜ ਤੇ ਡੀ ਸੱਤ। ਹਾਂਜੀ, ਸੋ ਇੱਥੇ ਉੱਤਰ ਸੀ ਹੈ ਜਿਹੜਾ ਉਹ ਸਹੀ ਮੰਨਾਂਗੇ ਜੀ, ਪੰਜ ਹੈ ਅਵਿਕਾਰੀ ਸ਼ਬਦਾਵਲਾਂ ਸ਼ਬਦਾਵਲੀ ਦੇ ਜਿਹੜੇ ਵਰਗਾਂ ਦੀ ਗਿਣਤੀ ਹੈ। ਹੁਣ ਪੰਜ ਮੰਨਦੇ ਆ, ਪਹਿਲਾਂ ਚਾਰ ਸੀ, ਬਿਲਕੁਲ ਜੀ, ਹੁਣ ਪੰਜ ਮੰਨਦੇ ਆ ਇਹਨਾਂ ਨੂੰ। ਤਾਂ ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉੱਨੀ। ਭਾਸ਼ਾ ਨੂੰ ਚਿੰਨ੍ਹਾਂ ਦਾ ਪ੍ਰਬੰਧ ਕਿਸਨੇ ਕਿਹਾ? A Roland Barthes, B Levi Strauss, C Saussure ਤੇ ਡੀ ਅੰਬਰੇਟ ਇਕੋ। ਹਾਂਜੀ, ਸੋ ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ। ਬਿਲਕੁਲ ਜੀ ਬਿਲਕੁਲ, ਵਿਸ਼ੇਸ਼ਣ ਨੂੰ ਵੀ ਅਵਿਕਾਰੀ ਮੰਨਦੇ ਆ ਜੀ ਹੁਣ। ਹਾਂਜੀ, ਸੋ ਪ੍ਰਸ਼ਨ ਨੰਬਰ ਉੱਨੀ ਦੇ ਲਈ ਮਿਕਸ ਆਇਆ ਰੋਲਾਂ ਬਾਰਤ ਤੇ ਸੋਸਿਊਰ।
ਸੋ ਪ੍ਰਸ਼ਨ ਨੰਬਰ ਉੱਨੀ ਦੇ ਲਈ ਸੀ ਆਪਸ਼ਨ ਬਿਲਕੁਲ ਕਰੈਕਟ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਵੀਹ। ਸੁਤੰਤਰਤਾ ਤੋਂ ਬਾਅਦ ਪੰਜਾਬੀ ਅਖਬਾਰਾਂ ਦਾ ਕੇਂਦਰ ਕਿਹੜਾ ਸ਼ਹਿਰ ਬਣਿਆ? Option A Patiala, B Ludhiana, C Amritsar ਤੇ ਡੀ ਜਲੰਧਰ। ਹਾਂਜੀ, ਪ੍ਰਸ਼ਨ ਨੰਬਰ ਵੀਹ ਦੇ ਲਈ ਉੱਤਰ ਕਰ ਦਿਓ ਜੀ। ਇਹਦਾ ਉੱਤਰ ਹੈ ਜੀ ਜਿਹੜਾ ਉਹ ਡੀ ਜਿਨ੍ਹਾਂ ਨੇ ਕੀਤਾ ਉਹ ਸਹੀ ਹੈ, ਜਲੰਧਰ ਆਏਗਾ ਜੀ। ਸੁਤੰਤਰਤਾ ਤੋਂ ਬਾਅਦ ਜਲੰਧਰ ਹੈ ਜਿਹੜਾ ਅਖਬਾਰਾਂ ਦਾ ਕੇਂਦਰ ਬਣਿਆ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਇੱਕੀ। ਪੰਜਾਬੀ ਦੇ ਇੱਕ ਫੌਂਟ ਵਿੱਚ ਤਿਆਰ ਕੀਤੇ ਗਏ ਮੈਟਰ ਨੂੰ ਦੂਜੇ ਫੌਂਟ ਵਿੱਚ ਤਬਦੀਲ ਕਰਨ ਲਈ ਕਿਸ ਦਾ ਪ੍ਰਯੋਗ ਕੀਤਾ ਜਾਂਦਾ ਹੈ? Option A spell checker, B model, C font converter ਤੇ ਡੀ ਈਮੇਲ। ਹਾਂਜੀ, ਪ੍ਰਸ਼ਨ ਨੰਬਰ ਇੱਕੀ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਸੀ ਆ ਰਿਹਾ ਬਿਲਕੁਲ ਸਹੀ ਹੈ ਜੀ, ਫੌਂਟ ਕਨਵਰਟਰ ਯੂਜ਼ ਕਰਾਂਗੇ ਜੀ ਆਪਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਬਾਈ। ਕਿਹੜੇ ਫੌਂਟ ਨਾਲ ਕੰਪਿਊਟਰ ਵਿੱਚ ਪੰਜਾਬੀ ਨਾਵਾਂ ਦੀ ਸੂਚੀ ਜਾਂ ਹਵਾਲਾ ਸੂਚੀ ਨੂੰ ਕ੍ਰਮ ਵਿੱਚ ਲਗਾਉਣਾ ਸੰਭਵ ਹੈ? ਆਪਸ਼ਨ ਏ ਅਨਮੋਲ ਲਿਪੀ, ਬੀ ਅਸੀਸ, ਸੀ ਯੂਨੀਕੋਡ ਤੇ ਡੀ ਅਮਰ ਲਿਪੀ। ਹਾਂਜੀ, ਸੋ ਪ੍ਰਸ਼ਨ ਨੰਬਰ ਬਾਈ ਦੇ ਲਈ ਜਿਨ੍ਹਾਂ ਨੇ ਉੱਤਰ ਸੀ ਕੀਤਾ ਬਿਲਕੁਲ ਸਹੀ ਹੈ ਜੀ। ਹਾਂਜੀ, ਬਿਲਕੁਲ, ਇਹ ਡੀ ਟ੍ਰਿਪਲ ਐਸ ਬੀ ਦਾ ਪੇਪਰ ਹੈ ਜੀ, ਤਾਂ ਇੱਥੇ ਆਪਸ਼ਨ ਸੀ ਬਿਲਕੁਲ ਸਹੀ ਹੈ, ਯੂਨੀਕੋਡ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੇਈ। ਭਾਰਤ ਵਿੱਚ ਤੁਲਨਾਤਮਕ ਸਾਹਿਤ ਦਾ ਆਰੰਭ ਕਿਸ ਭਾਸ਼ਾ ਤੋਂ ਹੋਇਆ? Option A Konkani, B Bangla, C Punjabi ਤੇ ਡੀ ਤਮਿਲ। ਹਾਂਜੀ, ਪ੍ਰਸ਼ਨ ਨੰਬਰ ਤੇਈ ਦੇ ਲਈ ਉੱਤਰ ਕਰ ਦਿਓ ਜੀ। ਜੀ, ਸੋ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਜੀ ਬਿਲਕੁਲ ਸਹੀ ਹੈ, ਬੰਗਲਾ ਤੋਂ ਸ਼ੁਰੂ ਹੋਇਆ ਭਾਸ਼ਾ ਤੋਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਚੌਵੀ। ਪਾਕਿਸਤਾਨ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਆਪਸ਼ਨ ਏ ਸ਼ਾਹਮੁਖੀ, ਬੀ ਅਰਬੀ, ਸੀ ਰੋਮਨ ਤੇ ਡੀ ਗੁਰਮੁਖੀ। ਨੰਬਰ ਚੌਵੀ ਦੇ ਲਈ ਉੱਤਰ ਕਰ ਦਿਓ ਜੀ।
ਜੀ। ਸੋ ਇੱਥੇ ਜਿਨ੍ਹਾਂ ਦਾ ਉੱਤਰ ਇਹ ਆਇਆ ਜੀ, ਬਿਲਕੁਲ ਸਹੀ ਹੈ। ਪਾਕਿਸਤਾਨ ਦੇ ਵਿੱਚ ਪੰਜਾਬੀ ਸ਼ਾਹਮੁਖੀ ਲਿਪੀ ਦੇ ਵਿੱਚ ਲਿਖੀ ਜਾਂਦੀ ਹੈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੱਚੀ। ਪਹਿਲੀ ਪੰਜਾਬੀ ਡਿਕਸ਼ਨਰੀ ਦਾ ਪ੍ਰਕਾਸ਼ਨ ਕਦੋਂ ਹੋਇਆ ਸੀ? ਆਪਸ਼ਨ ਏ ਉੱਨੀ ਸੌ ਦੋ, ਬੀ ਅਠਾਰਾਂ ਸੌ ਚੁਰੰਜਾ, ਸੀ ਉੱਨੀ ਸੌ ਪੈਂਤੀ ਤੇ ਡੀ ਅਠਾਰਾਂ ਸੌ ਪੰਜਾਹ। ਹਾਂਜੀ, ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ। ਸੋ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ ਕਿ ਅਠਾਰਾਂ ਸੌ ਚੁਰੰਜਾ ਦੇ ਵਿੱਚ ਪੰਜਾਬੀ ਦੀ ਪਹਿਲੀ ਡਿਕਸ਼ਨਰੀ ਪ੍ਰਕਾਸ਼ਿਤ ਹੋਈ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਛੱਬੀ। ਉਹ ਧਰਤੀ ਜੋ ਰੇਤਲੀ ਹੋਵੇ ਉਸ ਨੂੰ ਕੀ ਕਹਿੰਦੇ ਆ? ਮੈਰਾ, ਕੱਲਰ, ਹੱਥਲ ਜਾਂ ਔੜ। ਹਾਂਜੀ, ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਕਰਿਓ ਜੀ। ਜੀ, ਸੋ ਇੱਥੇ ਉੱਤਰ ਏ ਕਰਨ ਵਾਲੇ ਬਿਲਕੁਲ ਸਹੀ ਹਨ। ਨਹੀਂ ਜੀ, ਜਿਹੜੀ ਧਰਤੀ ਰੇਤਲੀ ਹੋਵੇ ਉਸ ਨੂੰ ਮੈਰਾ ਕਿਹਾ ਜਾਂਦਾ ਹੈ, ਕੱਲਰ ਨਹੀਂ। ਸ਼ੋਰੇ ਵਾਲੀ ਜਿਹੜੀ ਧਰਤੀ ਹੈ ਉਹਨੂੰ ਉਹਨੂੰ ਕੱਲਰ ਕਹਿੰਦੇ ਆ। ਸੋ ਇੱਥੇ ਉੱਤਰ ਇਹ ਸਹੀ ਆਏਗਾ ਜੀ, ਮੈਰਾ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਸਤਾਈ। ਮੀਂਹ ਤੋਂ ਬਾਅਦ ਚੱਲਣ ਵਾਲੀ ਠੰਡੀ ਹਵਾ। ਆਪਸ਼ਨ ਏ ਬੁੱਲਾ, ਸੀ ਠੱਕਾ, ਬੀ ਠੱਕਾ, ਸੀ ਪੁਰਾ ਤੇ ਡੀ ਵਾਛੜ। ਹਾਂਜੀ, ਪ੍ਰਸ਼ਨ ਨੰਬਰ ਸਤਾਈ ਦੇ ਲਈ ਉੱਤਰ ਕਰਿਓ ਜੀ। ਨਮਿਤਾ ਜੀ, ਗੁੱਡ ਈਵਨਿੰਗ। ਅਮਨ ਧਾਲੀਵਾਲ ਜੀ, ਗੁੱਡ ਈਵਨਿੰਗ। ਹਾਂਜੀ, ਸੋ ਪ੍ਰਸ਼ਨ ਨੰਬਰ ਸਤਾਈ ਦੇ ਲਈ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ ਹੈ ਜੀ, ਉਸ ਨੂੰ ਅਸੀਂ ਠੱਕਾ ਕਹਿੰਦੇ ਹਾਂ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਅਠਾਈ। ਅਠਾਈ ਦੀ ਜੀ ਹੁਣ ਸੂਚੀ ਦੇਖ ਲਓ, ਸੂਚੀ ਇੱਕ ਤੇ ਸੂਚੀ ਦੋ। ਵੀ ਪੰਜਾਬੀ ਭਾਸ਼ਾ ਦਾ ਵਿਆਕਰਣ ਹੈ, ਭਾਸ਼ਾ ਵਿਗਿਆਨ ਸੰਕਲਪ ਤੇ ਦਿਸ਼ਾਵਾਂ ਨੇ, ਤੇ ਥਿਓਰੈਟੀਕਲ ਲਿੰਗੁਇਸਟਿਕ ਹੈ, ਥਿਓਰੈਟੀਕਲ ਤੇ ਕੋਰਸ ਆਫ ਜਨਰਲ ਲਿੰਗੁਇਸਟਿਕ ਹੈ। ਉਧਰੋਂ ਜੋਗਿੰਦਰ ਸਿੰਘ ਪੁਆਰ, ਦੁਨੀ ਚੰਦ, ਐਫ ਡੀ ਸੋਸਿਊਰ ਤੇ ਜੌਨ ਲਿਓਨਸ। ਵੀ ਕਿਹਦਾ ਮੇਲ ਕਿਸ ਦੇ ਨਾਲ ਹੋਏਗਾ, ਤਾਂ ਇਹ ਉੱਤਰ ਕਰਨਾ ਹੈ। ਹਾਂਜੀ, ਪ੍ਰਸ਼ਨ ਨੰਬਰ ਆਪਣਾ ਇਹ ਹੈਗਾ ਜੀ ਅਠਾਈ।
ਸੋ ਅਠਾਈ ਦੇ ਲਈ ਡੀ ਉੱਤਰ ਬਿਲਕੁਲ ਸਹੀ ਰਹੇਗਾ ਜੀ, ਕਿਉਂਕਿ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਮੈਚ ਕਰਦਾ ਜਿਹੜੇ ਇਹਨਾਂ ਨੇ ਆਪਸ਼ਨਸ ਦਿੱਤੇ ਆ। ਸੋ ਇਹਦਾ ਉੱਤਰ ਡੀ ਹੈ ਜੀ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਉਨੱਤੀ। ਅਬਲੀਸ ਦਾ ਸ਼ਾਬਦਿਕ ਅਰਥ ਹੈ? ਆਪਸ਼ਨ ਏ ਸ਼ੈਤਾਨ, ਬੀ ਦਇਆਵਾਨ, ਸੀ ਅਬਾਬੀਲ ਤੇ ਡੀ ਪ੍ਰੋਹਿਤ। ਹਾਂਜੀ, ਸੋ ਪ੍ਰਸ਼ਨ ਨੰਬਰ ਉਨੱਤੀ ਦੇ ਲਈ ਉੱਤਰ ਕਰ ਦਿਓ ਜੀ। ਕੋਈ ਗੱਲ ਨਹੀਂ ਜੀ। ਸੋ ਹਾਂਜੀ, ਅਬਲੀਸ ਹੈ ਜਿਹੜਾ, ਉਹਦਾ ਸ਼ਾਬਦਿਕ ਅਰਥ ਸ਼ੈਤਾਨ ਹੈ। ਸੋ ਆਪਸ਼ਨ ਏ ਬਿਲਕੁਲ ਕਰੈਕਟ ਹੈ। ਬਿਲਕੁਲ, ਕੋਈ ਗੱਲ ਨਹੀਂ ਜੀ, ਇੰਨੀ ਕੁ ਤਾਂ ਚੱਲਦੀ ਰਹਿੰਦੀ ਹੈ, ਚੀਟਿੰਗ ਕਹਿ ਲਓ। ਹਾਂਜੀ, ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਤੀਹ। ਉਸਨੇ ਰੋਟੀ ਖਾਧੀ ਵਾਕ ਵਿੱਚੋਂ ਇੱਕ ਸ਼ਬਦ ਸ਼ਕਤੀ ਦਾ ਬੋਧ ਹੁੰਦਾ ਹੈ। ਕਿਸ ਸ਼ਬਦ ਸ਼ਕਤੀ ਦਾ ਬੋਧ ਹੁੰਦਾ ਹੈ? ਆਪਸ਼ਨ ਏ ਅਭਿਧਾ, ਬੀ ਲਕਸ਼ਣਾ, ਸੀ ਵਿਅੰਜਨਾ ਤੇ ਡੀ ਕੋਈ ਨਹੀਂ। ਹਾਂਜੀ, ਸੋ ਪ੍ਰਸ਼ਨ ਨੰਬਰ ਤੀਹ, ਆਖਰੀ ਪ੍ਰਸ਼ਨ। ਸੋ ਜਿਨ੍ਹਾਂ ਨੇ ਉੱਤਰ ਏ ਕੀਤਾ, ਅਭਿਧਾ ਬਿਲਕੁਲ ਸਹੀ ਉੱਤਰ ਹੈ ਜੀ। ਸੋ ਇਹ ਸੀ ਜੀ ਆਪਣੀ ਵਿਆਕਰਣ ਦੀ ਕਲਾਸ ਅੱਜ ਦੀ, ਤੇ ਇੱਥੇ ਹੀ ਸਮਾਪਤ ਕਰਦੇ ਹਾਂ ਜੀ ਆਪਾਂ। ਕਿਸੇ ਦਾ ਕੋਈ ਸਵਾਲ, ਪ੍ਰਸ਼ਨ ਜਾਂ ਕੋਈ ਸੁਝਾਅ ਹੈ ਤਾਂ ਉਹ ਦੱਸ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਕਲਾਸ ਨੂੰ ਇੱਥੇ ਹੀ ਬੰਦ ਕਰਦੇ ਹਾਂ ਤੇ ਫਿਰ ਮਿਲਾਂਗੇ ਜੀ ਸਾਢੇ ਸੱਤ ਵਜੇ ਵਿਆਕਰਣ ਦੀ ਕਲਾਸ ਦੇ, ਸੌਰੀ, ਮਾਸਟਰ ਕੇਡਰ ਦੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਅੱਜ ਅਗਲਾ ਨਾਟਕਕਾਰ ਕਰਨਾ ਹੈ ਜੀ ਸੰਤ ਸਿੰਘ ਸੇਖੋਂ। Thank you ਜੀ ਸਭ ਦਾ ਬਹੁਤ ਬਹੁਤ thank you ਜੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਸਾਢੇ ਸੱਤ ਵਜੇ ਅਗਲੀ ਕਲਾਸ ਦੇ ਵਿੱਚ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।